ਤੇ ਮੈਂ ਅੱਜ ਕਹੂੰਗਾ ਕਿ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਨੇ ਇਹ, ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਮੈਂ ਕਹਿ ਕੇ ਜਾ ਰਿਹਾ, ਵਾਰਨਿੰਗ ਦੇ ਕੇ ਜਾ ਰਿਹਾ, ਕੱਲ ਤੋਂ ਨਹੀਂ, ਅੱਜ ਤੋਂ ਹੀ ਕੰਮ ਤੇ ਲੱਗ ਜਾਓ, ਠੀਕ ਹੈ? ਨਹੀਂ ਤਾਂ ਜੋ ਮੇਰਾ ਐਕਸ਼ਨ ਹੋਊਗਾ, ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ। ਕਿ ਇੱਥੇ ਰਹਿੰਦੇ ਮੈਂ ਕਿਹਾ ਆ ਕਦੋਂ ਤੋਂ ਕੂੜਾ ਹੈਗਾ ਇਹ? ਹੈਂ?
ਨਰਕ ਬਣਾਇਆ ਹੋਇਆ ਹੈ।
ਚੱਕ ਹੋ ਜਾਂਦਾ ਰੋਜ਼ ਕਿ ਨਹੀਂ ਚੱਕ ਹੁੰਦਾ ਹੈ?
ਕੋਈ ਚੱਕੇ ਨਹੀਂ ਜਾਂਦਾ, ਕਦੇ ਆ ਗਏ ਚੱਕ ਲੈ, ਚੱਕ ਲੈ, ਨਹੀਂ ਚੱਕੇ ਨਹੀਂ, ਚੱਕਦੇ ਨਹੀਂ।
ਨਹੀਂ ਨਹੀਂ ਨਹੀਂ, ਜੋ ਮਰਜ਼ੀ ਕਹੇ, ਜੋ ਮਰਜ਼ੀ ਬੋਲੀ ਜੋ, ਤੁਹਾਡੇ ਸਾਹਮਣੇ ਹੈਗਾ ਇਹ ਹੈ।
ਡੇਲੀ ਕੋਈ ਚੱਕ ਨਹੀਂ ਰਹੀ ਇੱਥੇ, ਡੇਲੀ ਕੋਈ ਚੱਕਰ ਨਹੀਂ ਆ ਰਿਹਾ ਇੱਥੇ।
ਹੈਂ? ਕੀ ਗੱਲ ਕਰਦੇ ਤੁਸੀਂ ਉੱਥੇ ਹੈ?
ਇਤਨਾ ਨਰਕ ਬਣਾਇਆ ਹੋਇਆ ਹੈ, ਬਹੁਤ ਜ਼ਿਆਦਾ ਗੰਦ ਪਿਆ ਪਿਆ।
ਇੱਕ ਅੰਦਰ ਕੂੜਾ ਗਿਰਦਾ ਜੀ ਮੰਡੀ, ਪੱਖੇ ਵੀ ਖਿੱਚਦੇ ਜੀ ਸਰ, ਪੱਖੇ ਹੀ ਬਹੁਤ ਖਿੱਚਦੇ ਆ।
ਇੱਧਰ ਬੈਠਣਾ ਬਹੁਤ ਮੁਸ਼ਕਲ ਹੋਇਆ ਵੀ ਸਾਡਾ।
ਦੇਖੋ ਕਮਿਸ਼ਨਰ ਸਾਹਿਬ, ਵੈਰੀ ਬੈਡ ਸਟੇਟ।
ਇਹ ਤਾਂ ਕੁਝ ਵੀ ਨਹੀਂ ਹੈ, ਇੱਥੋਂ ਤਾਂ ਅੱਗੇ ਤਾਂ ਜਦ ਮਾੜੀ ਹਵਾ ਚੱਲਦਾ, ਮੀਂਹ ਚੱਲਦਾ, ਅੰਦਰ ਸਭ ਘਰਾਂ ਵਿੱਚ ਕੂੜਾ
ਸਾਰਾ ਘਰਾਂ ਨੂੰ ਚਲੇ ਜਾਂਦਾ ਹੈਗਾ।
ਸਾਰੀ ਜੀ ਇਹ ਸਮੈਲ ਦਾ ਹੀ ਘਰ ਹੈ ਜੀ ਸਾਰਾ ਟੋਟਲ।
ਵੜਦਾ ਜੀ।
ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ, ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ, ਨਾਮੀ ਸ਼ਹਿਰ ਹੈਗਾ, ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ, ਬੜੇ ਮੈਨੂੰ ਨਮੋਸ਼ੀ ਹੋਈ ਆ। I am really very upset. ਮੈਂ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਹੈ, ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ, ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਜਿਹੋ ਜਿਹੇ ਸਾਨੂੰ ਇਸ਼ਾਵਾ ਸੀ ਪਟਿਆਲਾ ਸਾਫ ਸੁਥਰਾ ਹੋਊਗਾ, ਪਰ ਇਹੋ ਜਿਹੇ ਸਾਨੂੰ ਹਾਲਾਤ ਨਹੀਂ ਮਿਲੇ। ਮੈਂ ਕਹੂੰਗਾ ਕਿ ਹਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ, ਉਹਦੇ ਵਿੱਚ ਇਹਨਾਂ ਨਾਲੋਂ ਵੱਧ ਸਫਾਈ ਹੁੰਦੀ ਆ। ਹਾਂਜੀ, ਆ ਜਾਓ, ਉਰੇ ਆ ਜਾਓ। ਇੱਥੇ ਰਹਿੰਦੇ ਤੁਸੀਂ ਹੈ? ਇੱਥੇ ਰਹਿੰਦੇ ਮੈਂ ਕਿਹਾ ਆ ਕਦੋਂ ਤੋਂ ਕੂੜਾ ਹੈਗਾ ਇਹ?
ਹਾਂਜੀ, ਇੱਥੇ ਹੀ ਹੈ।
ਹੈਂ?
ਕੂੜਾ ਤਾਂ ਇਤਨਾ ਗੰਦ ਪਿਆ ਪਿਆ ਜੀ, ਇੱਥੇ ਬੈਠਣਾ ਬਹੁਤ ਮੁਸ਼ਕਲ ਹੋ ਰਿਹਾ, ਨਰਕ ਬਣਾਇਆ ਹੋਇਆ ਹੈ।
ਆਹ ਆਹ ਚੱਕ ਹੋ ਜਾਂਦਾ ਰੋਜ਼ ਕਿ ਨਹੀਂ ਚੱਕ ਹੁੰਦਾ ਹੈ?
ਕੋਈ ਚੱਕੇ ਨਹੀਂ ਜਾਂਦਾ, ਕਦੇ ਆ ਗਏ ਚੱਕ ਲੈ, ਚੱਕ ਲੈ, ਨਹੀਂ ਚੱਕੇ ਨਹੀਂ, ਚੱਕਦੇ ਨਹੀਂ।
ਨਹੀਂ ਆਹ
रविंदर जी आइए, बताइए।
ਆਹ
सर, ये हमारे डॉक्टर साहब हैं, ये लोग साहब
ਇਤਨਾ ਗੰਦ ਪਿਆ ਪਿਆ ਨਾ, ਇਤਨਾ ਬਹੁਤ ਜ਼ਿਆਦਾ।
ਕਿੰਨੇ ਕੁ ਦਿਨਾਂ ਬਾਅਦ ਚੱਕ ਹੁੰਦਾ ਕੂੜਾ ਇਹ? ਹੈ?
ਕੂੜਾ ਦੇਖੋ ਚੱਕਣ ਤੇ ਹਫਤਾ ਵੀ, ਹਫਤੇ ਬਾਅਦ ਵੀ ਆ ਜਾਂਦੇ ਚੱਕਣ, ਨਾ ਚੱਕਣ ਤੇ ਚੱਕਦੇ ਤੇ 2 ਦਿਨ ਵੀ ਚੱਕਣ ਆ ਜਾਂਦੇ ਨੇ।
ਆਹਾ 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 ਦੱਸੋ ਵੀ,
ਇਤਨਾ ਗੰਦ ਪਾਇਆ ਪਿਆ।
ਉਹ ਤੁਹਾਡੇ ਸਾਹਮਣੇ ਹੀ ਕਹਿ ਰਹੇ ਡੇਲੀ ਕੀ ਚੱਕ ਰਹੇ ਉੱਥੇ ਹੈ। What else proof you want ਹੈ?
ਤਿੰਨ ਦਿਨ ਚਾਰ ਚਾਰ ਦਿਨ ਆਉਂਦੇ ਨਹੀਂ ਚੱਕਣ ਵਾਸਤੇ ਜੀ।
ਹਾਂ ਆਹ ਆਹੋ ਉਹ ਤਾਂ ਹਾਂ ਨਹੀਂ ਨਹੀਂ, ਜੋ ਮਰਜ਼ੀ ਕਹੇ, ਜੋ ਮਰਜ਼ੀ ਬੋਲੀ ਜੋ, ਤੁਹਾਡੇ ਸਾਹਮਣੇ ਹੈਗਾ ਇਹ ਹੈ।
ਆਹ ਦੇਖੋ, ਹਫਤਾ ਹਫਤਾ ਨਹੀਂ ਚੱਕਣ ਆਉਂਦੇ। ਇੰਨਾ ਨਰਕ ਬਣਾਇਆ ਹੋਇਆ। ਡੇਲੀ ਕੋਈ ਚੱਕ ਨਹੀਂ ਰਹੀ ਇੱਥੇ, ਡੇਲੀ ਕੋਈ ਚੱਕਰ ਨਹੀਂ ਆ ਰਿਹਾ ਇੱਥੇ।
ਹੈਂ? ਕੀ ਗੱਲ ਕਰਦੇ ਤੁਸੀਂ ਉੱਥੇ ਹੈ?
ਇਤਨਾ ਨਰਕ ਬਣਾਇਆ ਹੋਇਆ, ਬਹੁਤ ਜ਼ਿਆਦਾ ਗੰਦ ਪਿਆ ਪਿਆ।
ਇੱਕ ਅੰਦਰ ਕੂੜਾ ਗਿਰਦਾ ਜੀ ਮੰਡੀ ਵਾਲਾ, ਸਬਜ਼ੀਆਂ ਸੁਬਜ਼ੀਆਂ ਦੀ ਬੜੀ ਗੰਦੀ ਸਮੈਲ ਆਉਂਦੀ ਹੈ ਜੀ, ਰੋਟੀ ਖਾਣੀ ਦੁੱਭਰ ਹੋ ਗਈ ਹੈ।
ਆਹਾ
ਇੱਧਰ ਬੈਠਣਾ ਬਹੁਤ ਮੁਸ਼ਕਲ ਹੋਇਆ ਵੀ ਸਾਡਾ।
ਪੱਖੇ ਵੀ ਖਿੱਚਦੇ ਜੀ ਸਰ, ਪੱਖੇ ਹੀ ਬਹੁਤ ਖਿੱਚਦੇ ਆ।
ਦੇਖੋ ਕਮਿਸ਼ਨਰ ਸਾਹਿਬ, ਵੈਰੀ ਬੈਡ ਸਟੇਟ।
ਇਹ ਤਾਂ ਕੁਝ ਵੀ ਨਹੀਂ ਹੈ, ਇੱਥੋਂ ਤਾਂ ਅੱਗੇ ਤਾਂ ਜਦ ਮਾੜੀ ਹਵਾ ਚੱਲਦਾ, ਮੀਂਹ ਚੱਲਦਾ, ਅੰਦਰ ਸਭ ਘਰਾਂ ਵਿੱਚ ਕੂੜਾ
ਸਾਰਾ ਘਰਾਂ ਨੂੰ ਚਲੇ ਜਾਂਦਾ ਹੈਗਾ।
ਸਾਰੀ ਜੀ ਇਹ ਸਮੈਲ ਦਾ ਹੀ ਘਰ ਹੈ ਜੀ ਸਾਰਾ ਟੋਟਲ, ਚਾਹੇ ਬੜੀ ਨਦੀ ਛੋਟੀ ਨਦੀ ਚੱਲ ਜਾਓ ਜੀ।
ਵੜਦਾ ਜੀ।
ਕੂੜਾ ਕਿੰਨੇ ਦਿਨਾਂ ਬਾਅਦ ਚੱਕ ਹੁੰਦਾ ਦੀਦੀ ਇਹ? ਹੈਂ? ਕਿੰਨੇ ਦਿਨਾਂ ਬਾਅਦ ਕੂੜਾ ਚੱਕ ਹੁੰਦਾ ਇਹ? ਚੱਕ ਹੁੰਦਾ ਕਿ ਨਹੀਂ ਹੁੰਦਾ ਚੱਕ? ਹੈ
ਪਿਆ ਰਹਿੰਦਾ ਜੀ, ਬੁਰਾ ਹਾਲ।
ਬੁਰਾ ਹਾਲ ਹੈਗਾ ਹੈ। ਓਕੇ ਓਕੇ ਓਕੇ, ਆਓ ਜੀ ਕਮਿਸ਼ਨਰ ਸਾਹਿਬ, ਦੱਸੋ।
ਲੰਘਿਆ ਨਹੀਂ ਜਾਂਦਾ ਉਰੇ।
ਆਹਾ।
ਕੂੜਾ ਚੱਕਣੇ ਨਹੀਂ ਆਉਂਦਾ, ਇੱਕ ਮਹੀਨਾ ਮਹੀਨਾ ਲੱਗ ਜਾਂਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਰੂਟੀਨ ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇੰਸਪੈਕਸ਼ਨ ਕਰਦੇ ਕਰਦੇ ਰਹੇ ਸੀ ਆਪਾਂ, ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਤੇ ਅਸੀਂ ਤਕਰੀਬਨ 7 ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਸਾਡਾ ਪੂਰਾ ਡਿਪਾਰਟਮੈਂਟ, ਕਮਿਸ਼ਨਰ ਸਾਹਿਬ, ਡੀਸੀ ਸਾਹਿਬਾਨ, ਸਾਡਾ ਮੇਅਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਨੇ ਸਾਡੇ ਨਾਲ ਨੇ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਇੱਥੇ ਆ ਕੇ ਅੱਜ ਪਟਿਆਲਾ, ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ, ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ, ਨਾਮੀ ਸ਼ਹਿਰ ਹੈਗਾ, ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ, ਬੜੇ ਮੈਨੂੰ ਨਮੋਸ਼ੀ ਹੋਈ ਆ। I am really very upset. ਮੈਂ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਹੈ, ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ, ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਜਿਹੋ ਜਿਹੇ ਸਾਨੂੰ ਇੱਛਾਵਾਂ ਸੀ ਕਿ ਪਟਿਆਲਾ ਸਾਫ਼ ਸੁਥਰਾ ਹੋਊਗਾ, ਪਰ ਇਹੋ ਜਿਹੇ ਸਾਨੂੰ ਹਾਲਾਤ ਨਹੀਂ ਮਿਲੇ। ਮੈਂ ਕਹੂੰਗਾ ਕਿ ਹਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ, ਉਹਦੇ ਵਿੱਚ ਇਹਨਾਂ ਨਾਲੋਂ ਵੱਧ ਸਫਾਈ ਹੁੰਦੀ ਆ। ਤੇ ਮੈਂ ਅੱਜ ਕਹੂੰਗਾ ਕਿ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਨੇ ਇਹ, ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਮੈਂ ਕਹਿ ਕੇ ਜਾ ਰਿਹਾ, ਵਾਰਨਿੰਗ ਦੇ ਕੇ ਜਾ ਰਿਹਾ, ਕੱਲ ਤੋਂ ਨਹੀਂ, ਅੱਜ ਤੋਂ ਹੀ ਕੰਮ ਤੇ ਲੱਗ ਜਾਓ, ਠੀਕ ਹੈ? ਨਹੀਂ ਤਾਂ ਜੋ ਮੇਰਾ ਐਕਸ਼ਨ ਹੋਊਗਾ, ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ। ਤੇ ਮੈਨੂੰ ਰਿਜ਼ਲਟਸ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾਣ। ਜਿੰਨੇ ਵੀ ਸਾਫ਼ ਸਫਾਈ ਹੈਗੀ, ਉਹ ਜਿੰਨੇ ਵੀ ਸਾਈਟਸ ਦੇਖੀ ਅਸੀਂ ਆਪਾਂ, ਚਾਹੇ ਜੀਬੀ ਪੁਆਇੰਟਸ ਹੋਣ, ਚਾਹੇ ਸੈਕੰਡਰੀ ਪੁਆਇੰਟ ਹੋਣ, ਤੇ ਅਸੀਂ ਚਾਹੁੰਦੇ ਕਿ ਉਹ ਪੂਰੇ ਸਾਫ਼ ਹੋਣ। ਮੈਂ ਅਗੇਨ ਵਿਸ਼ਵਾਸ ਦਵਾਉਂਦਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ, ਸਰਪ੍ਰਾਈਜ਼ ਕਰਾਂਗੇ। ਤੇ ਜੋ ਗੰਦਗੀ ਅਸੀਂ ਦਿਖੀ ਹੈ, ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲੋਂ, ਡਿਪਾਰਟਮੈਂਟ ਕੋਲੋਂ ਕਿ ਉਹ ਨਹੀਂ ਕਰੂਗੇ, ਨਹੀਂ ਤਾਂ ਮੇਰੇ ਕੋਲ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ। ਮੇਰੀ ਇਹ ਵਾਰਨਿੰਗ ਹੈ ਕਮਿਸ਼ਨਰ ਸਾਹਿਬ ਜੀ, ਮੇਅਰ ਸਾਹਿਬ, ਦੇਖੋ ਮਤਲਬ ਕਿ ਬਹੁਤ ਹੀ ਮੈਨੂੰ ਨਮੋਸ਼ੀ ਹੋਈ ਹੈ, ਮਤਲਬ ਕਿ I am really very upset ਜੋ ਹਾਲਾਤ ਦੇਖੀ ਅੱਜ ਦੇ। ਤੇ ਇਦਾਂ ਦੇ ਉੱਪਰੋਂ ਮੌਨਸੂਨ ਸੀਜ਼ਨ ਆ, ਮੱਛਰ ਹੋ ਗਿਆ, ਮੱਖੀ ਹੋ ਗਿਆ, ਡਾਇਰੀਆ ਹੋ ਗਿਆ, ਡੇਂਗੂ ਅੱਗੇ ਸ਼ੁਰੂ ਹੋ ਜਾਣਾ, ਤੇ ਜੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ। ਤੇ ਮੈਂ ਇਹੀ ਕਹੂੰਗਾ ਕਿ ਇਹਨੂੰ ਸੀਰੀਅਸਲੀ, ਔਨ ਸੀਰੀਅਸ ਨੋਟ, ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗ ਜਾਓ ਜੀ। ਧੰਨਵਾਦ।